ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਪ੍ਰਤੀ ਫ੍ਰੀ ਐਡ ਲਗਾਈ ਜਾਂਦੀ ਆ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੇ ਰਿਸ਼ਤੇ ਦੀ ਫ੍ਰੀ ਐਡ ਲਗਵਾ ਸਕਦੇ ਹੋ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆ। ਲੜਕੇ ਦਾ ਰਿਸ਼ਤਾ ਹੈ ਜੀ, ਕਾਸਟ ਹੈ ਸਿੱਖ ਖੱਤਰੀ ਸਰਦਾਰ ਨੇ ਇਹ। ਇਹਨਾਂ ਦੀ ਡੇਟ ਆਫ ਬਰਥ ਉੱਨੀ ਸੌ ਛਿਆਸੀ, ਹਾਈਟ ਆ ਪੰਜ ਫੁੱਟ ਅੱਠ ਇੰਚ। ਲੜਕੇ ਦੀ ਸਟੱਡੀ ਹੈ ਜੀ ਪਲੱਸ ਟੂ। ਲੜਕਾ ਅੰਮ੍ਰਿਤਧਾਰੀ ਆ ਤੇ ਤਲਾਕਸ਼ੁਦਾ ਹੈ, ਬਿਨਾਂ ਬੱਚੇ ਤੋਂ ਹੈ ਜੀ। ਇਹਨਾਂ ਨੂੰ ਕੋਈ ਘਰੇਲੂ ਲੜਕੀ ਚਾਹੀਦੀ ਆ। ਜੇਕਰ ਲੜਕੀ ਤਲਾਕਸ਼ੁਦਾ ਹੈ ਤਾਂ ਬਿਨਾਂ ਬੱਚੇ ਤੋਂ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।